ਇਹ ਮਾਨਸਿਕਤਾ ਹੈ ਜੀ ਕਾਂਗਰਸ ਵਾਲਿਆਂ ਦੀ। ਇਹ ਪੁਰਾਣਾ ਸੀਗਾ ਜੀ, ਉਹਨਾਂ ਨੇ ਇਹ ਕੰਮ ਕੀਤਾ ਸੀ ਕਿ ਪੁਰਾਣਾ ਰੰਗ ਕਰਕੇ ਉੱਪਰ ਸਮਾਰਟ ਸਕੂਲ ਲਿਖਾਤਾ ਸੀ। ਹੁਣ ਕੱਲ ਮੈਂ ਨਵੀਂ ਬਸਤੀ ਨਾਭਾ ਦੇ ਬਿਲਕੁਲ ਨਾਲ ਪੈਂਦੀ ਹੈ ਜੀ, ਜਿਹੜਾ ਫਲਾਈਓਵਰ ਆ, ਪੰਤਾਲੀ ਲੱਖ ਰੁਪਏ ਦਾ ਨਵਾਂ ਸਕੂਲ ਪਹਿਲੀ ਵਾਰ ਬਣਿਆ ਜੀ, ਉੱਥੇ ਸਕੂਲ ਹੀ ਨਹੀਂ ਸੀਗਾ ਜੀ। ਕੀ ਇਹ ਫੇਕ ਹੈ ਸਾਰਾ ਕੁਝ ਜੀ? ਜਿਹੜਾ ਅਸੀਂ ਸਕੂਲਾਂ ਦੇ ਵਿੱਚ ਅਸੀਂ ਚਾਰ ਦੀਵਾਰੀ ਬਣਾ ਰਹੇ ਹਾਂ, ਜਿਹੜੇ ਅਸੀਂ ਰੂਮ ਜਿਹੜੇ ਅਸੀਂ ਕਲਾਸਰੂਮ ਬਣਾ ਰਹੇ ਹਾਂ, ਉਹਦੇ ਵਿੱਚ ਤਿਰਾਸੀ ਹਜ਼ਾਰ ਰੁਪਏ ਦਾ ਕੰਪਿਊਟਰ ਲੱਗ ਰਿਹਾ ਜੀ ਇੱਕ ਇੱਕ ਕਮਰੇ 'ਚ, ਔਰ ਜਿਹਦੀ ਕੀਮਤ ਹੁਣ ਵੱਧ ਕੇ ਇੱਕ ਲੱਖ ਦੋ ਹਜ਼ਾਰ ਹੋ ਗਈ ਹੈ ਜੀ। ਕੀ ਇਹ ਸਾਰਾ ਕੁਝ ਫੇਕ ਹੈ ਜੀ? ਮਤਲਬ ਇਹ ਸਿਰਫ ਗੱਲਾਂ ਕਰਦੇ ਆ ਜੀ। ਇਹ ਕਾਂਗਰਸ ਵਾਲੇ ਹਲਕੀ ਰਾਜਨੀਤੀ ਕਰਦੇ ਆ ਗਰੀਬਾਂ ਨੂੰ, ਮਤਲਬ ਇਹ ਨਹੀਂ ਚਾਹੁੰਦੇ ਕਿ ਗਰੀਬਾਂ ਦਾ ਬੱਚਾ ਪੜ੍ਹੇ। ਫਿਰ ਇਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਇਹ ਗਰੀਬਾਂ ਦੇ ਜੇ ਬੱਚੇ ਪੜ੍ਹ ਗਏ, ਕੱਲ ਨੂੰ ਜਿੰਦਾਬਾਦ ਮੁਰਦਾਬਾਦ ਕਰਨ ਲਈ ਸਾਨੂੰ ਬੰਦੇ ਕਿੱਥੋਂ ਲੱਭਣਗੇ ਜੀ, ਕਿਉਂਕਿ ਗਰੀਬ ਪਰਿਵਾਰ ਹੀ ਜਾਂਦੇ ਨੇ ਬਹੁਤ ਜ਼ਿਆਦਾ ਜੀ। ਸੋ ਇਸ ਕਰਕੇ ਇਹ ਸਿਰਫ ਬਿਆਨਬਾਜ਼ੀ ਕਰਦੇ ਆ। ਆਮ ਆਦਮੀ ਪਾਰਟੀ ਗਰਾਊਂਡ ਲੈਵਲ ਤੇ ਜਦੋਂ ਸਾਰੇ ਉਦਘਾਟਨ ਹੋ ਗਏ, ਤੁਹਾਨੂੰ ਅੰਕੜਾ ਜਾਰੀ ਕਰਾਂਗੇ। ਤੁਸੀਂ ਮੀਡੀਆ ਵਾਲੇ ਭਰਾਓ, ਤੁਸੀਂ ਜਾਇਓ, ਦੇਖਿਓ ਪਿੰਡਾਂ ਦੇ ਵਿੱਚ, ਪੁੱਛਿਓ ਜਰਾ ਸਕੂਲਾਂ ਦੇ ਵਿੱਚ ਕਿ ਵਾਕਈ ਕੰਮ ਹੋਇਆ ਕਿ ਨਹੀਂ ਹੋਇਆ ਜੀ, ਤੁਸੀਂ ਆਪ ਦੇਖੋ। ਅਮਨ ਅਰੋੜਾ ਜੀ ਨੇ ਚੈਲੰਜ ਕੀਤਾ ਕਿ ਟਾਈਮ ਵੀ ਤੁਹਾਡਾ, ਸਮਾਂ ਵੀ ਤੁਹਾਡਾ, ਸਥਾਨ ਵੀ ਤੁਹਾਡਾ, ਆਜੋ ਜਿੱਥੇ ਆਉਣਾ ਜੀ। ਇਹ ਤਾਂ ਨਾ ਜੀ ਵਿਹਲੇ ਨੇ ਜੀ। ਹੁਣ ਬਾਜਵਾ ਸਾਹਿਬ ਵੀ ਮੈਨੂੰ ਪਹਿਲਾਂ ਤੁਸੀਂ ਕਹਿੰਦੇ ਹੋ ਜੀ ਪੰਜਾਹ ਬੰਬ ਆ ਗਏ, ਠੀਕ ਹੈ ਜੀ, ਤੇ ਬੱਤੀ ਚੱਲ ਗਏ, ਨਹੀਂ ਅਠਾਰਾਂ ਚੱਲ ਗਏ, ਬੱਤੀ ਰਹਿ ਗਏ ਜੀ। ਇਹ ਕੋਈ ਤਰੀਕਾ ਹੈ ਜੀ ਕੋਈ? ਇਹ ਪੰਜਾਬ ਦੇ ਤਿੰਨ ਤਿੰਨ ਕਰੋੜ ਲੋਕਾਂ ਦੀ ਜ਼ਿੰਦਗੀ ਦਾ ਖਿਲਵਾੜ ਤੁਸੀਂ ਕਰਨਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ ਉਹਨਾਂ ਨੂੰ, ਉਹਨਾਂ ਨੂੰ ਮਤਲਬ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ ਜੀ? ਇੱਕ ਪੜ੍ਹੇ ਲਿਖੇ ਜਿਹੜੇ ਰਾਜ ਸਭਾ ਦੇ ਮੈਂਬਰ ਰਹੇ ਹੋਣ, ਮੈਂਬਰ ਪਾਰਲੀਮੈਂਟ ਰਹੇ ਹੋਣ, ਪੰਜਾਬ ਸਰਕਾਰ 'ਚ ਮੰਤਰੀ ਰਹੇ ਹੋਣ ਔਰ ਮੌਜੂਦਾ ਹੁਣ ਆਪੋਜੀਸ਼ਨ ਦੇ ਲੀਡਰ ਹੋਣ ਜੀ, ਉਹ ਐਸੀਆਂ ਗੱਲਾਂ ਬਾਤਾਂ ਕਰਦੇ ਨੇ। ਬਿਲਕੁਲ ਬਾਜਵਾ ਸਾਹਿਬ ਨੂੰ ਗੱਲਾਂ ਨਹੀਂ ਸ਼ੋਭਦੀਆਂ ਜੀ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਮੈਡਮ, ਅਠਾਰਾਂ ਤਾਂ ਜਿਹੜੇ ਧਮਾਕੇ ਹੋਏ ਨੇ, ਕੀ ਉਹਨਾਂ ਦੀ ਜਾਂਚ ਨਹੀਂ ਚਾਹੀਦੀ? ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਕੋਈ ਪਲਾਨ ਤਾਂ ਬਣ ਰਿਹਾ ਨਾ?
ਇਹ ਤਾਂ ਹੈ ਜੀ, ਇਹਦੇ ਵਿੱਚ ਕੋਈ, ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਇਹ ਪਲਾਨਿੰਗ ਤਹਿਤ ਏਜੰਸੀਆਂ ਲਾ ਕੇ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਜਿਹੜੀ ਹੈ ਲਾਅ ਐਂਡ ਆਰਡਰ ਕੰਟਰੋਲ ਦੇ ਵਿੱਚ ਹੈ ਜੀ, ਸਾਰਾ ਕੁਝ ਠੀਕ ਹੈ। ਇਹ ਕਿਉਂ ਹੋ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ ਜੀ? ਉਹ ਇਸ ਕਰਕੇ ਹੋ ਰਿਹਾ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਹੀ ਹੈ, ਗਰੀਬਾਂ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਗਰੀਬਾਂ ਨੂੰ ਹਰ ਵਰਗ ਨੂੰ ਛੇ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਨੌਕਰੀਆਂ ਮਿਲ ਗਈਆਂ, ਬਵੰਜਾ ਤਰਵੰਜਾ ਹਜ਼ਾਰ ਨੌਕਰੀਆਂ ਮਿਲ ਗਈਆਂ। ਇਹ ਸਾਰੀਆਂ ਚੀਜ਼ਾਂ ਹਜਮ ਨਹੀਂ ਹੋ ਰਹੀਆਂ ਉਹਨਾਂ ਨੂੰ, ਬਿਨਾਂ ਤਾਂ ਇੰਨੇ ਕੰਮ ਕਰਤੇ, ਸਾਡੇ ਕੋਲ ਤਾਂ ਕਹਿਣ ਨੂੰ ਕੁਝ ਨਹੀਂ ਬਚਿਆ ਜੀ। ਇਸ ਕਰਕੇ ਕੋਈ ਨਾ ਕੋਈ ਕਹਾਣੀ ਬਣਾ ਕੇ ਇਹ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨਾ ਚਾਹੁੰਦੇ ਆ।
ਮਾਨ ਸਾਹਿਬ, ਇੱਕ ਬੜੀ ਰਿਪੋਰਟ ਆਈ ਹੈ ਐਚ I ਵੀ ਤੇ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੇਸ ਵੱਧ ਗਏ, ਖਾਸ ਤੌਰ ਤੇ ਜਿਹੜੇ ਨਸ਼ੇੜੀ ਨੌਜਵਾਨ ਨੇ ਉਹ ਇੱਕੋ ਸਰਿੰਜ ਨਾਲ ਨਸ਼ਾ ਕਰ ਰਹੇ ਨੇ। ਕੀ ਲੱਗਦਾ ਸਰਕਾਰ ਜਾਗਰੂਕ ਕਰ ਸਕਦੇ ਨਸ਼ੇੜੀਆਂ ਨੂੰ ਵੀ? ਘੱਟੋ ਘੱਟ ਹਲੇ ਨਸ਼ਾ ਨਹੀਂ ਛੱਡਦੇ, ਲੇਕਿਨ ਆਉਣ ਵਾਲਾ ਟਾਈਮ ਜਦੋਂ ਐਚ I we positive ਹੁੰਦੇ ਫਿਰ ਉਹ ਨਸ਼ਾ ਛੱਡ ਕੇ ਫਾਇਦਾ ਨਹੀਂ ਉਹਨਾਂ ਨੂੰ।
ਦੇਖੋ, ਅਸੀਂ ਇੱਕ ਨਾ ਸਰਵੇ ਕਰਾਇਆ ਸੀ ਦੋ ਕੁ ਸਾਲ ਪਹਿਲਾਂ, ਜਿਹੜਾ ਕਕਰਾਲੇ ਵਾਲਾ ਏਰੀਆ ਜੀ, ਇੱਧਰਲੇ ਪਿੰਡਾਂ ਦੇ ਵਿੱਚ ਜਿੱਥੇ ਟਰੱਕ ਡਰਾਈਵਰ ਭਰਾ ਬਾਹਲੇ ਨੇ ਜੀ, ਉੱਥੇ ਐਚ I we the problem ਬਹੁਤ ਜ਼ਿਆਦਾ ਆ ਰਹੀ ਹੈ ਜੀ। ਠੀਕ, ਕਿਉਂਕਿ ਬਾਹਰ ਵਿਜ਼ਿਟ ਕਰਦੇ ਆ, ਅਲੱਗ-ਅਲੱਗ ਸਟੇਟਾਂ ਜਾਂਦੇ ਆ ਜੀ, ਬੜਾ ਸੀਰੀਅਸ ਮੈਟਰ ਹੈ ਜੀ। ਤੇ ਇਹਦੇ ਤੇ ਮੈਂ ਦੁਬਾਰਾ ਇੱਕ ਇੱਕ ਸਰਵੇ ਕਰਾ ਕੇ ਇਹਦੇ ਤੇ ਦੁਬਾਰਾ ਇੱਕ ਰਿਪੋਰਟ ਲੈਣੀ ਚਾਹੁੰਦੇ ਆ, ਕਿਉਂਕਿ ਬਿਮਾਰੀ ਜਿਹੜੀ ਇਹਨੂੰ ਕੰਟਰੋਲ ਕੀਤਾ ਜਾਵੇ, ਅਗਰ ਕੋਈ ਸਾਡਾ ਭੈਣ ਭਰਾ ਤੋਂ ਪੀੜਤ ਆ ਤਾਂ ਉਹਦੀ ਸਾਂਭ ਸੰਭਾਲ ਕੀਤੀ ਜਾ ਸਕੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਨਸ਼ਾ ਜਿਹੜਾ ਜੀ, ਚਾਹੇ ਉਹ ਸ਼ਰਿੰਜ ਦੇ ਜ਼ਰੀਏ ਹੈ, ਚਾਹੇ ਆਪਾਂ ਕਿਸੇ ਹੋਰ ਤਰੀਕੇ ਨਾਲ ਲੈਂਦੇ ਆ, ਉਹ ਘਾਤਕ ਤਾਂ ਹੈ ਹੀ ਜੀ। ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਾਹਿਬ ਦੀ ਰਹਿਨਮਾਈ ਹੇਠ ਪਹਿਲੀ ਸਰਕਾਰ ਹੈ ਜਿਹੜੀ ਨਸ਼ਿਆਂ ਨੂੰ ਕੰਟਰੋਲ ਕਰਨ ਦੀ ਗੱਲ ਕਰ ਰਹੀ ਹੈ ਔਰ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਪਹਿਲੀਆਂ ਸਰਕਾਰਾਂ ਦਾ ਜੀ ਮਿਲੀ ਭੁਗਤ ਨਾਲ ਕੰਮ ਚੱਲਦਾ ਸੀ ਜੀ, ਸਾਰੇ ਪੈਸੇ ਜੇਬਾਂ 'ਚ ਪਾਉਂਦੇ ਸੀ ਜੀ, ਹੱਲਾਸ਼ੇਰੀ ਹੁੰਦੀ ਸੀ ਜੀ ਗੈਂਗਸਟਰਾਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ। ਹੁਣ ਉਹੀ ਪੰਜਾਬ ਆ। ਪਿਛਲੇ ਇੱਕ ਮਹੀਨੇ ਤੋਂ ਟਰੈਪ ਰਿਕਾਰਡ ਹੈ ਜੀ, ਔਨ ਰਿਕਾਰਡ ਗੱਲ ਕਹਿ ਰਿਹਾ ਜੀ, ਪਿਛਲੇ ਇੱਕ ਮਹੀਨੇ ਤੋਂ ਫੇਕ ਕਾਲ ਆਉਣੀਆਂ ਬੰਦ ਹੋ ਗਈਆਂ ਜੀ, ਜਿਹੜੀਆਂ ਪਹਿਲਾਂ ਆਉਂਦੀਆਂ ਸੀ ਫਿਰੌਤੀ ਦੀਆਂ, ਡਰਾਉਣ ਧਮਕਾਉਣ ਦੀਆਂ, ਉਹ ਬੰਦ ਹੋ ਗਈਆਂ ਜੀ। ਪਿਛਲੇ ਇੱਕ ਮਹੀਨੇ ਤੋਂ ਬਿਨਾਂ ਨੰਬਰ ਪਲੇਟ ਤੋਂ ਪੰਜਾਬ ਦੇ ਵਿੱਚ ਮੋਟਰਸਾਈਕਲ ਘੁੰਮਣੇ ਬੰਦ।